ਜਨਮ ਦਿਨ ਯਾਨੀ ਕਿ ਬਰਥਡੇ। ਜਨਮ ਦਿਨ ਦੇ ਵਿੱਚ ਕੇਕ ਕੱਟਿਆ ਜਾਂਦਾ ਹੈ ਤੇ ਗੁਬਾਰਿਆਂ ਨਾਲ ਡੈਕੋਰੇਸ਼ਨ ਵੀ ਕੀਤੀ ਜਾਂਦੀ ਹੈ। ਪਰ ਕੀ ਕੇਕ ਕੱਟਣ ਨਾਲ ਜਾਂ ਫਾਸਟ ਫੂਡ ਖਾਣ ਨਾਲ ਜਾਂ ਫਿਰ ਬੱਚਿਆਂ ਦੇ ਵਿੱਚ ਮਿਠਾਈਆਂ, ਟੌਫੀਆਂ ਵੰਡਣ ਨਾਲ ਜਨਮ ਦਿਨ ਮਨਾਉਣਾ ਸਹੀ ਹੈ? ਕਿਉਂਕਿ ਇਹ ਚੀਜ਼ਾਂ ਤਾਂ ਸਾਡੀ ਸਿਹਤ ਨੂੰ ਖਰਾਬ ਕਰਦੀਆਂ ਹਨ। ਤਾਂ ਫਿਰ ਕਿਹੜੀ ਚੀਜ਼ ਜਾਂ ਕਿਹੜਾ ਤਰੀਕਾ ਹੋ ਸਕਦਾ ਹੈ ਜਿਸ ਰਾਹੀਂ ਅਸੀਂ ਆਪਣਾ ਜਨਮ ਦਿਨ ਵੀ ਮਨਾ ਲਈਏ ਤੇ ਅਸੀਂ ਲੋਕਾਂ ਤੱਕਨ ਕੋਈ ਪੁੰਨ ਦਾ ਕੰਮ ਵੀ ਪਹੁੰਚਾ ਸਕੀਏ ਜਾਂ ਵਾਤਾਵਰਨ ਦੀ ਸੁਰੱਖਿਆ ਹੇਤੂ ਵੀ ਕੁਝ ਕਰ ਸਕੀਏ? ਇਸ ਚਿੱਤਰ ਕਹਾਣੀ ਦੇ ਵਿੱਚ ਅਸੀਂ ਦੇਖਾਂਗੇ ਇਹ ਬੱਚਾ ਕਿਸ ਤਰ੍ਹਾਂ ਨਾਲ ਆਪਣਾ ਜਨਮ ਦਿਨ ਮਨਾਉਣਾ ਚਾਹੁੰਦਾ ਹੈ। ਬੱਚਾ ਕਹਿ ਰਿਹਾ ਹੈ, "ਪਾਪਾ, ਅੱਜ ਮੇਰਾ ਜਨਮ ਦਿਨ ਹੈ, ਤੁਸੀਂ ਮੈਨੂੰ ਵਿਸ਼ ਵੀ ਨਹੀਂ ਕੀਤੀ," ਕਿ ਮਤਲਬ ਤੁਸੀਂ ਮੈਨੂੰ ਵਿਸ਼ ਵੀ ਨਹੀਂ ਕੀਤਾ ਹੈਪੀ ਬਰਥਡੇ। ਤਾਂ ਪਿਤਾ ਜੀ ਅੱਗੋਂ ਬੋਲਦੇ ਆ, "ਸੌਰੀ ਬੇਟੇ, ਮੈਨੂੰ ਯਾਦ ਭੁੱਲ ਗਿਆ, ਹੈਪੀ ਬਰਥਡੇ।" ਰਾਜਨ, ਅੱਜ ਆਪਾਂ ਤੇਰਾ ਜਨਮ ਦਿਨ ਧੂਮ-ਧਾਮ ਨਾਲ ਮਨਾਵਾਂਗੇ, ਘਰੇ ਮਹਿਮਾਨਾਂ ਨੂੰ ਬੁਲਾਵਾਂਗੇ। ਅਕਸਰ ਇਹੀ ਕੀਤਾ ਜਾਂਦਾ ਹੈ ਬਰਥਡੇ ਪਾਰਟੀਜ਼ ਤੇ, ਰਿਸ਼ਤੇਦਾਰਾਂ ਨੂੰ, ਮਹਿਮਾਨਾਂ ਨੂੰ, ਦੋਸਤਾਂ ਯਾਰਾਂ ਨੂੰ ਘਰ ਬੁਲਾ ਕੇ ਅਸੀਂ ਉਹਨਾਂ ਨੂੰ ਫਾਸਟ ਫੂਡ ਵਗੈਰਾ ਖਿਲਾ ਕੇ ਜਨਮ ਦਿਨ ਮਨਾਉਂਦੇ ਹਾਂ। ਤਾਂ ਪਿਤਾ ਜੀ ਅੱਗੋਂ ਕਹਿੰਦੇ ਹੈ, ਆਪਾਂ ਬਾਜ਼ਾਰੋਂ ਮਿਠਾਈਆਂ, ਨੂਡਲਸ, ਡੋਸੇ, ਬਰਗਰ ਲਿਆਵਾਂਗੇ। ਮਤਲਬ ਜਿਹੜਾ ਵੀ ਰੈਡੀਮੇਡ ਸਮਾਨ ਹੈ, ਅਸੀਂ ਲਿਆ ਕੇ ਉਹਨਾਂ ਨੂੰ ਪਰੋਸਾਂਗੇ। ਅੱਗੋਂ ਦੀ ਰਾਜਨ ਬੋਲਦਾ ਹੈ, "ਹਾਂਜੀ ਪਾਪਾ, ਮੈਂ ਕੋਈ ਫਜ਼ੂਲ ਖਰਚੀ ਨਹੀਂ ਕਰਨੀ ਚਾਹੁੰਦਾ। ਉਂਝ ਵੀ ਇਹ ਮਿਠਾਈਆਂ, ਫਾਸਟ ਫੂਡ ਸਿਹਤ ਖਰਾਬ ਕਰਦੇ ਹਨ।" ਪਿਤਾ ਜੀ ਕਹਿੰਦੇ ਹੈ, "ਉਹ ਤਾਂ ਤੇਰੀ ਗੱਲ ਠੀਕ ਹੈ, ਇਹ ਚੀਜ਼ਾਂ ਸਿਹਤ ਖਰਾਬ ਕਰਦੀਆਂ ਹਨ, ਫਿਰ ਤੂੰ ਦੱਸ ਕਿਵੇਂ ਮਨਾਉਣਾ ਚਾਹੁੰਦਾ ਹੈ?" ਕਿਉਂਕਿ ਅਸੀਂ ਜਾਣਦੇ ਹੀ ਹਾਂ, ਜਿੰਨਾ ਵੀ ਫਾਸਟ ਫੂਡ ਹੈ ਉਹ ਗੰਦੇ ਤੇਲ ਦੇ ਵਿੱਚ ਬਣਿਆ ਹੁੰਦਾ ਹੈ, ਮੈਦੇ ਦਾ ਬਣਿਆ ਹੁੰਦਾ ਹੈ, ਜੋ ਕਿ ਸਾਡੀ ਸਿਹਤ ਨੂੰ ਵੀ ਖਰਾਬ ਕਰਦਾ ਹੈ। ਤਾਂ ਦੇਖਦੇ ਹਾਂ ਅੱਗੇ ਰਾਜਨ ਕੀ ਕਹਿੰਦਾ ਹੈ, ਕਿਸ ਤਰ੍ਹਾਂ ਨਾਲ ਉਹਦਾ ਜਨਮ ਦਿਨ ਮਨਾਇਆ ਜਾਵੇ। ਰਾਜਨ ਕਹਿੰਦਾ ਹੈ, ਮੈਂ ਆਪਣਾ ਜਨਮ ਦਿਨ ਅਪਾਹਜ ਆਸ਼ਰਮ ਜਾ ਕੇ ਮਨਾਉਣਾ ਚਾਹੁੰਦਾ ਹਾਂ, ਉਹਨਾਂ ਵਿੱਚ ਸਵੈਟਰ, ਕੋਟੀਆਂ ਵੰਡਣਾ ਚਾਹੁੰਦਾ ਹਾਂ। ਅਪਾਹਜ ਆਸ਼ਰਮ ਮਤਲਬ ਹੈਂਡੀਕੈਪ ਲੋਕਾਂ ਦਾ ਜਿਹੜਾ ਆਸ਼ਰਮ ਬਣਿਆ ਹੁੰਦਾ, ਉੱਥੇ ਜਾ ਕੇ ਮਨਾਉਣਾ ਚਾਹੁੰਦਾ ਮੈਂ ਆਪਣਾ ਬਰਥਡੇ, ਉਹਨਾਂ ਨੂੰ ਕੁਝ ਦਾਨ ਪੁੰਨ ਕਰਨਾ ਚਾਹੁੰਦਾ, ਕੱਪੜੇ ਦੇਣਾ ਚਾਹੁੰਦਾ ਤੇ ਉਹਨਾਂ ਦੀ ਅਸੀਸਾਂ ਲੈਣਾ ਚਾਹੁੰਦਾ। ਪਿਤਾ ਜੀ ਕਹਿੰਦੇ ਆ, ਮੇਰੇ ਬੇਟੇ ਨੇ ਬਹੁਤ ਚੰਗੀ ਗੱਲ ਕੀਤੀ ਹੈ, ਮੈਨੂੰ ਤੇਰੀ ਸੋਚ ਬਹੁਤ ਚੰਗੀ ਲੱਗੀ, ਮੈਂ ਹੁਣੇ ਬਾਜ਼ਾਰੋਂ ਜਾ ਕੇ ਕੋਟੀਆਂ, ਸਵੈਟਰ ਲੈ ਕੇ ਆਉਂਦਾ ਹਾਂ। ਮਤਲਬ ਜਿਹੜੇ ਪੈਸੇ ਤੁਸੀਂ ਫਾਸਟ ਫੂਡ ਤੇ ਲਗਾਣੇ ਸੀਗੇ, ਉਸ ਤੋਂ ਬਾਅਦ ਫਿਰ ਤਬੀਅਤਾਂ ਖਰਾਬ ਕਰਨੀਆਂ ਸੀ, ਪੇਟ ਖਰਾਬ ਕਰਨਾ ਸੀ, ਉਹੀ ਪੈਸੇ ਤੁਸੀਂ ਚੰਗੇ ਕੰਮ ਵੱਲ ਲਾਓ, ਕੋਟੀਆਂ ਲੈ ਕੇ ਆਓ, ਸਵੈਟਰ ਲੈ ਕੇ ਆਓ ਤੇ ਜ਼ਰੂਰਤਮੰਦ ਲੋਕਾਂ ਨੂੰ ਵੰਡੋ। ਪਾਪਾ, ਆਪਾਂ ਅੱਜ ਗਲੀ ਵਿੱਚ ਪੌਦੇ ਵੀ ਲਾਉਣੇ ਆ। ਮੈਂ ਚਾਹੁੰਦਾ ਹਾਂ ਕਿ ਸਾਡੀ ਗਲੀ ਹਰੀ ਭਰੀ ਹੋਵੇ, ਹਰੀ ਭਰੀ ਰਹੇ। ਹੁਣ ਉਹ ਪੇੜ ਪੌਦੇ ਵੀ ਲਗਾਉਣਾ ਚਾਹੁੰਦਾ ਹੈ ਤਾਂ ਕਿ ਗ੍ਰੀਨਰੀ ਹੋ ਸਕੇ, ਵਾਤਾਵਰਨ ਵੀ ਸ਼ੁੱਧ ਹੋ ਸਕੇ। ਤੇ ਹਜੇ ਤਾਂ ਉਹ ਪੌਦੇ ਹੀ ਲਗਾਊਗਾ, ਕੁਝ ਸਮੇਂ ਬਾਅਦ ਉਹ ਪੇੜ 'ਚ ਤਬਦੀਲ ਵੀ ਹੋ ਜਾਣਗੇ, ਲੋਕਾਂ ਨੂੰ ਛਾਇਆ ਤੇ ਫਰੂਟਸ ਵਗੈਰਾ ਵੀ ਮਿਲਣਗੇ।
ਪਿਤਾ ਜੀ ਕਹਿੰਦੇ, "ਸ਼ਾਬਾਸ਼ ਬੇਟੇ, ਤੇਰੀ ਵੱਡੀ ਉਮਰ ਹੋਵੇ, ਤੂੰ 100 ਸਾਲ ਜੀਵੇਂ, ਤੂੰ ਖੂਬ ਪੜ੍ਹਾਈ ਕਰੇ।" ਹੁਣ ਦੇਖੋ ਕਿੰਨੀਆਂ ਵਧੀਆ ਵਧੀਆ ਅਸੀਸਾਂ ਨਿਕਲ ਰਹੀਆਂ ਪਿਤਾ ਜੀ ਦੇ ਮੂੰਹੋਂ ਵੀ। ਨਹੀਂ ਤਾਂ ਅਕਸਰ ਬੱਚੇ ਕੀ ਕਹਿੰਦੇ ਹਨ ਕਿ ਮੇਰਾ ਜਨਮ ਦਿਨ ਆ ਰਿਹਾ ਹੈ, ਮੈਨੂੰ ਇਹ ਟੋਏ ਚਾਹੀਦਾ ਹੈ, ਮੈਨੂੰ ਮੋਬਾਈਲ ਚਾਹੀਦਾ ਹੈ, ਮੈਨੂੰ ਟੈਬਲੇਟ ਚਾਹੀਦਾ ਹੈ, ਹੈ ਨਾ, ਜਾਂ ਫਿਰ ਮੈਨੂੰ ਇਹ ਚੀਜ਼ ਲੈ ਕੇ ਦਿਓ, ਮੈਨੂੰ ਮੋਟਰਸਾਈਕਲ ਲੈ ਕੇ ਦਿਓ, ਮੈਨੂੰ ਕਾਰ ਸਕੂਟਰ ਲੈ ਕੇ ਦਿਓ। ਪਰ ਇੱਥੇ ਜਿਹੜਾ ਬੱਚਾ ਹੈ, ਉਹ ਹੋਰ ਹੀ ਪਾਸੇ ਜਾਣਾ ਚਾਹੁੰਦਾ ਹੈ। ਉਹ ਲੋਕਾਂ ਦੀ ਮਦਦ ਵੀ ਕਰਨਾ ਚਾਹੁੰਦਾ ਹੈ ਤੇ ਵਾਤਾਵਰਨ ਨੂੰ ਸ਼ੁੱਧ ਵੀ ਕਰਨਾ ਚਾਹੁੰਦਾ ਹੈ। ਇਸੇ ਤਰ੍ਹਾਂ ਤੁਸੀਂ ਵੀ ਆਪਣੇ ਜਨਮ ਦਿਨ ਦੇ ਉੱਤੇ ਜਾਂ ਐਨੀਵਰਸਰੀਜ਼ ਵਗੈਰਾ 'ਚ ਜਾਂ ਫਿਰ ਕਿਸੇ ਹੋਰ ਖੁਸ਼ੀ ਦੇ ਮੌਕੇ ਦੇ ਵਿੱਚ ਕੋਹੜ ਆਸ਼ਰਮ ਜਾ ਸਕਦੇ ਹੋ, ਉਹਨਾਂ ਨੂੰ ਦਾਨ ਪੁੰਨ ਕਰ ਸਕਦੇ ਹੋ। ਜਿਹੜੇ ਔਰਫਨੇਜਿਸ ਹੁੰਦੇ ਹੈ, ਉੱਥੇ ਅਨਾਥ ਆਸ਼ਰਮ ਜਾ ਕੇ ਉੱਥੇ ਬੱਚਿਆਂ ਦੀ ਮਦਦ ਕਰ ਸਕਦੇ ਹੋ, ਵਰਿੱਧ ਆਸ਼ਰਮ ਜਾ ਸਕਦੇ ਹੋ। ਬਹੁਤ ਤਰੀਕੇ ਨੇ ਬਰਥਡੇ ਸੈਲੀਬ੍ਰੇਟ ਕਰਨ ਦੇ। ਇਹ ਵੀਡੀਓ ਮੈਂ ਤੁਹਾਡੇ ਨਾਲ ਇਸ ਲਈ ਸ਼ੇਅਰ ਕਰ ਰਹੀ ਸੀ ਤਾਂ ਕਿ ਤੁਹਾਡੇ ਵੀ ਜਨਮ ਦਿਨ ਆਉਂਦੇ ਰਹਿੰਦੇ ਹੈ, ਤੁਹਾਡੀ ਵੀ ਖੁਸ਼ੀ ਦੇ ਮੌਕੇ ਕਈ ਆਉਂਦੇ ਜਾਂਦੇ ਰਹਿੰਦੇ ਹਨ। ਤਾਂ ਇੱਕ ਮੇਰੇ ਵੱਲੋਂ ਇੱਕ ਛੋਟੀ ਜਿਹੀ ਇਹ ਰਿਕੁਐਸਟ ਹੈ ਜਾਂ ਕਹਿ ਲਓ ਕੋਸ਼ਿਸ਼ ਹੈ, ਜਿਸ ਰਾਹੀਂ ਮੈਂ ਆਪਣੇ ਵਿਚਾਰ ਤੁਹਾਡੇ ਤੱਕ ਪ੍ਰਗਟ ਕਰਨਾ ਚਾਹੁੰਦੀ ਸੀ ਕਿ ਤੁਸੀਂ ਇਸ ਤਰ੍ਹਾਂ ਨਾਲ ਵੀ ਆਪਣੇ ਖੁਸ਼ੀ ਦੇ ਮੌਕੇ ਨੂੰ ਸੈਲੀਬ੍ਰੇਟ ਕਰ ਸਕਦੇ ਹੋ। ਕਮੈਂਟ ਬਾਕਸ 'ਚ ਲਿਖਿਓ ਜ਼ਰੂਰ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਬਾਕੀ ਅੱਗੇ ਆਉਣ ਵਾਲੀ ਵੀਡੀਓਜ਼ ਦੇ ਵਿੱਚ ਤੁਹਾਡੇ ਲਈ ਹੋਰ ਵਧੀਆ ਵਧੀਆ ਨੌਲੇਜ ਵਾਲੀ ਚੀਜ਼ਾਂ ਲੈ ਕੇ ਆਉਂਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਵੀ ਕਰਦੇ ਰਹੀਓ।